ਕਰਦੇ ਪਏ ਨਾ ਬਾਈ, ਐਕਚੁਅਲੀ ਤੁਹਾਨੂੰ ਮੈਂ ਸੱਚ ਦੱਸਾਂ, ਇਹਨਾਂ ਦੇ ਸਾਰੇ ਜਵਾਬ ਫਿਲਮ 'ਚ ਨੇ।
ਇਹੀ ਜਵਾਬ ਫਿਲਮ ਦੇ ਵਿੱਚ ਨੇ।
ਯੈਸ।
ਐਂਡ ਇਸ ਤੋਂ ਬਹੁਤ ਵੱਧ ਹੈ।
ਅਸੀਂ ਤਾਂ ਗੱਲ ਵੀ ਇੱਕ ਟਾਈਮ ਤੇ ਦੋ ਪਿਆਰ ਹੁੰਦੇ ਹੀ ਨਹੀਂ ਹੁੰਦੇ, ਇਹ ਫਿਲਮ ਪਿਆਰ 'ਚ ਬੰਦਾ ਫੇਲ ਹੁੰਦਾ ਕਿ ਪਾਸ ਹੁੰਦਾ, ਫਿਲਮ। ਇਹੀ ਤਾਂ ਅਸਲੀ ਹੁਣ ਗੱਲ ਨਾ, ਉਹ ਤੁਸੀਂ ਪਹਿਲਾ ਜਿਹੜਾ ਡਾਇਲੋਗ ਹੈ ਉਹ ਵੇਖਿਆ ਕਿ 12ਵੀਂ 'ਚ ਫੇਲ ਹੋ ਗਿਆ ਕੁੜੀ ਪਿੱਛੇ, ਉਹ ਕਹਿੰਦਾ ਤੂੰ 8ਵੀਂ 'ਚ ਹੋ ਗਿਆ ਸੀ, ਤੂੰ ਚੌਥੀ 'ਚ ਹੋ ਗਿਆ ਸੀ।
ਉਹ ਕਹਿੰਦਾ
ਇਹਦਾ ਕੀ ਮਤਲਬ ਹੈ? ਕਿਤੇ ਨਾ ਕਿਤੇ ਇਹਦਾ ਮਤਲਬ ਤੁਸੀਂ ਵੈਸੇ ਤਾਂ ਤੁਹਾਨੂੰ ਇਹਦੇ ਲਈ ਫਿਲਮ ਦੇਖਣੀ ਚਾਹੀਦੀ ਹੈ ਵੀ ਇਹ ਰੀਜ਼ਨ ਕੀ ਹੈ। ਇਹ ਵੇਖੋ, ਤਰੀਕਾ ਫਨ ਹੈ, ਬਟ ਉਹਦੇ ਪਿੱਛੇ ਗੱਲ ਤੇ ਕੋਈ ਹੋਏਗੀ ਨਾ ਕਿ ਯਾਰ ਇਹ ਤਾਂ ਹੁੰਦਾ ਕਿਉਂ ਆ? ਬੰਦਾ ਫੇਲ ਕਿਉਂ ਹੋ ਜਾਂਦਾ? ਉਹਦੇ ਸਾਰੇ ਜਵਾਬ ਤੁਹਾਨੂੰ ਇਹ ਉਸੇ ਲਈ ਤਾਂ ਫਿਲਮ ਬਣਾਈ ਹੋਈ ਹਨਾ। ਤੁਸੀਂ ਫਿਲਮ ਜ਼ਰੂਰ ਦੇਖੋ। ਔਰ ਮੈਨੂੰ ਲੱਗਦਾ ਵੀ ਜਿਹੜੀ ਐਕਚੁਅਲੀ ਨਾ ਕਈ ਵਾਰੀ ਕੀ ਹੁੰਦਾ, ਆਪਾਂ ਫਿਲਮ ਜਦੋਂ ਟ੍ਰੇਲਰ ਜਾਂ ਚੀਜ਼ਾਂ ਵੇਖਦੇ ਨਾ, ਤੁਹਾਨੂੰ ਲੱਗਦਾ ਯਾਰ ਸਿਰਫ ਫਨ ਔਰ ਨਾ ਨਾ ਨਾ, ਸਾਡਾ ਪਰਪਸ ਇਹ ਵੀ ਹੈ ਵੀ ਯਾਰ ਜਿਹੜੀ ਇਹ ਏਜ ਹੈ ਨਾ, ਇਹ ਏਜ ਜਿਹੜੀ ਹੈ, ਇਹ ਫਿਲਮ ਜ਼ਰੂਰ ਵੇਖੇ, ਇਹਨੂੰ ਸ਼ਾਇਦ ਜਿਹੜੇ ਆ ਸਵਾਲ ਹੈ ਨਾ, ਇਹਨਾਂ ਦੇ ਜਵਾਬ ਮਿਲ ਸਕਦੇ ਬਾਈ। ਇਸੇ ਲਈ ਇਹਦੀ ਰਾਈਟਿੰਗ ਤੇ ਬਹੁਤ ਜ਼ਿਆਦਾ ਟਾਈਮ ਲੱਗਿਆ, ਕਿਉਂਕਿ ਅਸੀਂ ਵੀ ਟਰਾਈ ਕੀਤਾ ਕਿ ਯਾਰ ਨਿਆਣਿਆਂ ਨੂੰ ਕੁਝ ਸਵਾਲਾਂ ਦੇ ਜਵਾਬ ਦੇ ਸਕੀਏ।